ਜ਼ਿਲ੍ਹਾ ਸੰਗਰੂਰ ਦੇ ਵਿੱਚ ਮਿਊਂਸੀਪਲ ਚੋਣਾਂ ਜਿਹੜੀਆਂ ਨੇ ਹੋ ਰਹੀਆਂ ਨੇ 21 ਦਸੰਬਰ ਨੂੰ, ਉਹਨਾਂ ਦੇ ਸਬੰਧ ਵਿੱਚ ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਕਰ ਲਏ ਗਏ ਹਨ। ਅੱਜ ਰਿਟਰਨਿੰਗ ਆਫੀਸਰਸ ਔਰ ਪੁਲਿਸ ਆਫੀਸਰਸ ਦੇ ਨਾਲ ਫਾਈਨਲ ਰਿਵਿਊ ਮੀਟਿੰਗ ਜਿਹੜੀ ਹੈ ਉਹ ਅਸੀਂ ਕੀਤੀ ਹੈ ਔਰ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਸਾਡੀਆਂ VOTING ਮਸ਼ੀਨਾਂ ਦੀ ਤਿਆਰੀ ਜਿਹੜੀ ਹੈ ਉਹ ਹੋ ਚੁੱਕੀ ਹੈ, ਬੈਲਟ ਪੇਪਰ ਵੀ ਸਾਡੇ ਪ੍ਰਿਪੇਅਰ ਹੋ ਚੁੱਕੇ ਨੇ ਔਰ ਇਸ ਤੋਂ ਬਿਨਾਂ ਸਟਾਫ ਜਿਹੜਾ ਹੈ ਉਹਨਾਂ ਨੂੰ ਰਿਹਰਸਲ ਜਿਹੜੀ ਦਿੱਤੀ ਜਾ ਚੁੱਕੀ ਹੈ। 20 ਤਰੀਕ ਨੂੰ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਉਹ ਪੋਲਿੰਗ ਦੇ ਲਈ ਪੋਲਿੰਗ ਸਟੇਸ਼ਨਾਂ ਲਈ ਰਵਾਨਾ ਹੋਣਗੀਆਂ ਔਰ 21 ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜੀ ਹੈ VOTING ਦਾ ਸਮਾਂ ਰਹੇਗਾ। ਇਸ ਸਾਰੇ ਪ੍ਰੋਸੈਸ ਨੂੰ ਸ਼ਾਂਤਮਈ ਤਰੀਕੇ ਨਾਲ ਕੰਪਲੀਟ ਕਰਨ ਦੇ ਲਈ ਜ਼ਿਲ੍ਹਾ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਵੱਲੋਂ ਪੈਟਰੋਲਿੰਗ ਪਾਰਟੀਆਂ ਔਰ ਹਰ ਇੱਕ ਪੋਲਿੰਗ ਸਟੇਸ਼ਨ ਦੇ ਉੱਤੇ ਸਫੀਸ਼ੀਐਂਟ ਜਿਹੜੇ ਸੁਰੱਖਿਆ ਪ੍ਰਬੰਧ ਉਹ ਕੀਤੇ ਗਏ ਨੇ। ਨਾਲ ਹੀ 21 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਐਕਸਾਈਜ਼ ਡਿਪਾਰਟਮੈਂਟ ਵੱਲੋਂ ਡਰਾਈ ਡੇ ਘੋਸ਼ਿਤ ਕੀਤਾ ਗਿਆ ਹੈ। ਇਸ ਸਮੇਂ ਦੌਰਾਨ ਜਿਹੜੀਆਂ ਮਿਊਂਸੀਪਲ ਕਮੇਟੀਆਂ ਦੇ ਵਿੱਚ ਇਹ ਚੋਣਾਂ ਹੋਣਗੀਆਂ, ਉਹਨਾਂ ਦੇ ਰੈਵਨਿਊ ਬਾਊਂਡਰੀਜ਼ ਦੇ ਵਿੱਚ ਜਿਹੜੇ ਠੇਕੇ ਨੇ ਉਹ ਬੰਦ ਰਹਿਣਗੇ 21 ਦਸੰਬਰ ਨੂੰ। ਇਸ ਤੋਂ ਬਿਨਾਂ ਲੋਕਾਂ ਨੂੰ VOTING ਦਾ ਅਧਿਕਾਰ ਜਿਹੜਾ ਹੈ ਉਹ ਦੇਣ ਦੇ ਲਈ, ਇਨਸ਼ੋਰ ਕਰਨ ਦੇ ਲਈ ਡਿਪਾਰਟਮੈਂਟ ਆਫ ਲੇਬਰ ਵੱਲੋਂ ਦੋ ਨੋਟੀਫਿਕੇਸ਼ਨ ਵੀ ਕੀਤੇ ਗਏ ਨੇ। ਜਿਹੜੀਆਂ ਰਜਿਸਟਰਡ ਫੈਕਟਰੀਜ਼ ਨੇ, ਉਹਨਾਂ ਦੇ ਵਿੱਚ ਜਿਹੜੇ ਕਾਮੇ ਕੰਮ ਕਰ ਰਹੇ ਨੇ, ਜੇਕਰ ਉਹ ਕਿਸੇ ਇਸ ਮਿਊਂਸੀਪਲ ਬਾਡੀ ਦੇ ਵੋਟਰ ਨੇ, ਜਿੱਥੇ ਵੋਟਾਂ ਪੈ ਰਹੀਆਂ ਨੇ, ਉਹਨਾਂ ਦੇ ਵੋਟਰਾਂ ਨੂੰ ਉਸ ਦਿਨ ਛੁੱਟੀ ਹੋਵੇਗੀ। ਇਸੇ ਤਰੀਕੇ ਨਾਲ ਜਿਹੜੇ ਸਾਡੇ ਸ਼ਾਪਸ ਤੇ ਐਸਟੈਬਲਿਸ਼ਮੈਂਟਸ ਜਿਹੜੇ ਨੇ, ਉਹਨਾਂ ਦੇ ਵਿੱਚ ਜਿਹੜੇ ਵਿਅਕਤੀ ਕੰਮ ਕਰਦੇ ਨੇ, ਜੇਕਰ ਉਹ ਕਿਸੇ ਮਿਊਂਸੀਪਲ ਬਾਡੀ ਦੇ ਵਿੱਚ ਵੋਟਰ ਰਜਿਸਟਰਡ ਨੇ ਜਿੱਥੇ ਚੋਣਾਂ ਹੋਣੀਆਂ ਨੇ, ਤਾਂ ਉਹਨਾਂ ਨੂੰ ਵੀ ਇਸ ਦਿਨ ਵੋਟਾਂ ਪਾਉਣ ਦੇ ਲਈ ਛੁੱਟੀ ਹੋਵੇਗੀ। ਸੋ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੰਜ ਮਿਊਂਸੀਪਲ ਕਮੇਟੀਆਂ ਨੇ, ਮਿਊਂਸੀਪਲ ਕੌਂਸਲ ਸੰਗਰੂਰ ਔਰ ਨਗਰ ਪੰਚਾਇਤ ਦਿੜਬਾ, ਖਨੌਰੀ, ਮੂਣਕ ਔਰ ਚੀਮਾ। ਇਹ ਪੰਜ ਕਮੇਟੀਆਂ ਦੇ ਵਿੱਚ, ਪੰਜ ਮਿਊਂਸੀਪਲ ਕਮੇਟੀਆਂ ਦੇ ਵਿੱਚ ਜਿਹੜੀ ਹੈ ਉਹ ਜਨਰਲ ਇਲੈਕਸ਼ਨਸ ਹੋ ਰਹੀਆਂ ਨੇ ਔਰ ਮਿਊਂਸੀਪਲ ਕੌਂਸਲ ਸੁਨਾਮ ਦੀ ਇੱਕ ਸੀਟ ਦੀ ਬਾਈ ਇਲੈਕਸ਼ਨ ਹੋ ਰਹੀ ਹੈ। ਤਾਂ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਵੋਟ ਦੇ ਅਧਿਕਾਰ ਦਾ ਜਿਹੜੀ ਵਰਤੋਂ ਹੈ ਉਹ ਬੜੇ ਸੰਜਮ ਦੇ ਨਾਲ ਔਰ ਸੁਚੱਜੇ ਤਰੀਕੇ ਨਾਲ ਕੀਤੀ ਜਾਵੇ। ਉਹਨਾਂ ਨੂੰ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਵੋਟਰ ਬੂਥਾਂ ਉੱਤੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ ਔਰ ਮੈਂ ਆਸ ਕਰਦਾ ਹਾਂ ਕਿ ਸੰਗਰੂਰ ਵਾਸੀ ਪਿਛਲੇ ਸਮੇਂ ਵਾਂਗ ਇਹ ਜਿਹੜੀਆਂ ਚੋਣਾਂ ਨੇ ਸ਼ਾਂਤਮਈ ਤਰੀਕੇ ਨਾਲ ਕਰਾਉਣ ਵਿੱਚ ਸਾਡਾ ਪੂਰਾ ਸਹਿਯੋਗ ਕਰਨਗੇ। ਧੰਨਵਾਦ।